ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਕਾਨੜਾ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Bisar Gayi Sab Tat Parayi ਜਬ ਤੇ ਸਾਧ ਸੰਗਤ ਮੋਹਿ ਪਾਈ। ਇਸ ਸ਼ਬਦ ਨੂੰ ਆਪਾਂ ਬਹੁਤ ਹੀ ਆਸਾਨ ਧੁਨ ਤੇ ਕਰਨ ਜਾ ਰਹੇ ਹਾਂ। ਆਪ ਜੀ ਨੇ ਜ਼ਰੂਰ ਸਰਵਣ ਕੀਤੀ ਹੋਵੇਗੀ ਤੇ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਚੌਥੇ ਕਾਲੇ ਨੂੰ ਆਪਾਂ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ਬਦ ਦਾ ਚਲਨ ਕੋਮਲ ਨੀ ਅਤੇ ਕੋਮਲ ਧਾ ਤੱਕ ਹੈ ਅਤੇ ਇਸ ਤੋਂ ਬਾਅਦ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਕੋਮਲ ਅਤੇ ਸ਼ੁੱਧ ਦੋਨੋਂ ਧਾ ਲੱਗਦੇ ਹਨ। ਇਸ ਤੋਂ ਬਾਅਦ ਕੋਮਲ ਨੀ, ਤਾਰ ਸਪਤਕ ਵਿੱਚ ਸ਼ਬਦ ਦਾ ਚਲਨ ਸਾ ਤੋਂ ਬਾਅਦ ਸ਼ੁੱਧ ਰੇ ਤੱਕ ਹੈ। ਤੇ ਪਹਿਲਾਂ ਆਪਾਂ ਸਰਵਣ ਕਰਦੇ ਹਾਂ ਸਥਾਈ ਅਤੇ ਸਿੱਖਦੇ ਹਾਂ ਸਥਾਈ ਨੂੰ ਕੱਲੇ ਕੱਲੇ ਸੁਰ ਤੇ, ਤੇ ਉਸ ਤੋਂ ਬਾਅਦ ਸਿੱਖਾਂਗੇ ਆਪਾਂ ਅੰਤਰਾ। Bisar Gayi Sab Tat Parayi, ਜਬ ਤੇ ਸਾਧ ਸੰਗਤ ਮੋਹਿ ਪਾਈ। Bisar Gayi Sab Tat Parayi, ਜਬ ਤੇ ਸਾਧ ਸੰਗਤ ਮੋਹਿ ਪਾਈ। ਤੇ ਹੁਣ ਆਪਾਂ ਇਸ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਪਹਿਲਾਂ ਸਲੋ ਕਰਾਂਗੇ, ਫਿਰ ਇਹਨੂੰ ਕੱਲੇ ਕੱਲੇ ਸੁਰ ਤੇ ਦੇਖਾਂਗੇ। Bisar Gayi Sab Tat Parayi, ਜਬ ਤੇ ਸਾਧ ਸੰਗਤ ਮੋਹਿ ਪਾਈ। Bisar Gayi Sab Tat Parayi, Bisar Gayi Sab Tat Parayi, ਜਬ ਤੇ ਸਾਧ ਸੰਗਤ ਮੋਹਿ ਪਾਈ। ਇਸ ਤੋਂ ਬਾਅਦ ਖਾਲੀ ਟਿਊਨ ਹੈ। ਤੇ ਅੱਗੇ ਅੰਤਰਾ। ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਏ, ਸਗਲ ਸੰਗ ਹਮ ਕੋ ਬਨ ਆਏ। ਤੇ ਸਲੋ ਚ ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਏ, ਸਗਲ ਸੰਗ ਹਮ ਕੋ ਬਨ ਆਏ। ਤੇ ਅਗਲੀ ਵਾਰ ਜਦੋਂ ਸਗਲ ਸੰਗ ਹਮ ਕੋ ਬਨ ਆਏ ਬੋਲਣਾ ਹੈ ਤਾਂ ਕਿਸ ਤਰ੍ਹਾਂ ਹੈ? ਸਗਲ ਸੰਗ ਹਮ ਕੋ ਬਨ ਆਏ, ਸਗਲ ਸੰਗ ਹਮ ਕੋ ਬਨ ਆਏ। Bisar Gayi Sab Tat Parayi। ਤੇ ਅੱਗੇ ਸਥਾਈ ਆ ਜਾਂਦਾ ਹੈ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ ਅਤੇ ਗਾਇਨ ਕਰ ਸਕੋਗੇ। ਛੋਟੀਆਂ ਬੱਚੀਆਂ ਵੀ ਇਸ ਸ਼ਬਦ ਨੂੰ ਆਸਾਨੀ ਦੇ ਨਾਲ ਸਿੱਖ ਸਕਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।